ਅਸੀਂ ਬਹੁਤ ਤੁਹਾਡੇ ਲਈ ਤਿਆਰ ਕਰ ਰਹੇ ਹਾਂ।
Thank you so much, sir, thank you. ਤੇ ਕੋਸ਼ਿਸ਼ ਕਰਾਂਗੇ ਸਰ ਕਿ ਤੁਹਾਡੀ ਉਮੀਦਾਂ
Two, three. We will protect air and water.
किंतु परंतु होंगे। जब पानी भी पेट्रोल पंप पर मिलेगा, बूंद बूंद को मानव मारा मारा फिरेगा। सोचो।
प्यास बुझे तन मन की, बूंद बूंद बने नदिया, बूंद बूंद बने नदिया। उसका पता दे, जरा मुझको बता दे, मैं उससे मिलूंगा, एक बार मिला दे।
ਸਰ, ਇੰਪ੍ਰੈਸ਼ਨ ਜਿਵੇਂ ਕਹਿੰਦੇ ਹੈ ਕਿ ਬੱਚੇ ਜਿਹੜੇ ਹੈ ਉਹ ਕੱਚੀ ਮਿੱਟੀ ਦੇ ਬਣੇ ਹੁੰਦੇ ਹੈ, ਜਿਹੜਾ ਇੱਕ ਵਾਰ ਇੰਪ੍ਰੈਸ਼ਨ ਪੈ ਜੇ ਉਹ ਪੂਰੀ ਉਮਰ ਮਿਟਦਾ ਨਹੀਂ। ਤਾਂ ਸਾਡੀ ਵੀ ਕੋਸ਼ਿਸ਼ ਹੈ ਕਿ ਬੱਚਿਆਂ ਦੇ ਉੱਤੇ ਵੱਧ ਤੋਂ ਵੱਧ ਤੇ ਵਧੀਆ ਤੋਂ ਵਧੀਆ ਇੰਪ੍ਰੈਸ਼ਨ ਪਾਈਏ, ਇੱਕ ਕੌਨਫੀਡੈਂਟ ਇੰਪ੍ਰੈਸ਼ਨ ਪਾਈਏ। ਅੱਜ ਜਿਹੜਾ ਅਸੀਂ ਇੰਪ੍ਰੈਸ਼ਨ ਕਰਾ ਰਹੇ ਹਾਂ, ਐਨੂਅਲ ਫੰਕਸ਼ਨ ਵਾਈਐਸਪੀ ਸਕੂਲ 'ਚ ਕਰਾ ਰਹੇ ਹਾਂ, ਉਹਦਾ ਵੀ ਸਿੱਟਾ ਹੈ, ਉਹਦਾ ਵੀ ਪਰਪਸ ਆ ਹੈ ਕਿ ਹਰ ਇੱਕ ਬੱਚਾ ਜਿਹੜਾ ਹੈ ਉਹ ਸਟੇਜ ਤੇ ਆਏ ਤੇ ਹਰ ਇੱਕ ਬੱਚਾ ਕੌਨਫੀਡੈਂਟਲੀ ਸਟੇਜ ਤੇ ਪਰਫਾਰਮ ਕਰੇ। ਤੇ ਬੱਚਾ 'ਚ ਕੌਨਫੀਡੈਂਸ, ਆਤਮ ਵਿਸ਼ਵਾਸ ਉਦੋਂ ਹੀ ਆਏਗਾ ਜਦੋਂ ਬੱਚੇ ਵੱਧ ਤੋਂ ਵੱਧ ਸਟੇਜ ਦੇ ਉੱਤੇ ਆਉਣਗੇ। ਇਸ ਲਈ ਸਾਡਾ ਜਿਹੜਾ ਇੰਪ੍ਰੈਸ਼ਨ ਹੈ, ਅਸੀਂ ਇਹਦਾ ਨਾਮ ਰੱਖਿਆ ਹੋਇਆ।
ਸਰ, ਦੂਸਰੀ ਗੱਲ ਇਹ ਹੈ ਵੀ ਟੌਪ ਆਫ 50, ਇੰਡੀਆ ਦੇ 50 ਪਹਿਲੇ ਸਕੂਲਾਂ ਦੇ ਵਿੱਚ ਨਾਮ ਆਉਣਾ, ਇਹ ਕਿੱਦਾਂ, ਇਹ ਵਾਈਐਸ ਕਰਦਾ ਕੀ ਹੈ ਜਾਂ ਇਹੋ ਜਿਹਾ ਬੱਚਿਆਂ ਦੇ ਵਿੱਚ ਕੀ ਘੋਲ ਕੇ ਪਾਉਂਦੇ ਹੋ?
ਸਰ, ਵਾਈਐਸ ਸਿਰਫ ਇੱਕ ਚੀਜ਼ ਕਰਦਾ ਹੈ ਕਿ ਵਾਈਐਸ ਹਰ ਕਦਮ ਬੱਚਿਆਂ ਲਈ ਚੁੱਕਦਾ ਹੈ, ਬਸ ਹੋਰ ਕੁਝ ਨਹੀਂ ਕਰਦਾ। ਮੈਨੂੰ ਲੱਗਦਾ ਜੇ ਆਪਾਂ ਦਿਲੋਂ ਵਾਕਈ 'ਚ ਓਨੈਸਟ ਤਰੀਕੇ ਨਾਲ ਕੰਮ ਕਰੀਏ, ਚਾਹੇ ਉਹ ਕੋਈ ਸਕੂਲ ਹੋਏ, ਚਾਹੇ ਕੋਈ ਵੀ ਹੋਰ ਸੰਸਥਾ ਹੋਏ, ਤਾਂ ਹੋ ਹੀ ਨਹੀਂ ਸਕਦਾ ਕਿ ਉਹ ਜਿਹੜੀ ਸੰਸਥਾ ਹੈ ਪਿੱਛੇ ਰਹਿ ਜੇ। 50 ਕੀ, ਉਹ ਪਹਿਲੀ ਸੰਸਥਾ ਬਣੇਗੀ। This is what YS is doing. ਵਾਈਐਸ ਦੀ ਇੱਕੋ ਹੀ ਕੋਸ਼ਿਸ਼ ਹੈ ਕਿ ਬੱਚਿਆਂ ਲਈ ਜਿਹੜਾ ਵੀ ਸੰਭਵ ਕੋਈ ਵੀ ਚੀਜ਼ ਹੈ ਉਹ ਕਰੇ, ਚਾਹੇ MUN ਹੈ, ਚਾਹੇ ATL ਹੈ, ਚਾਹੇ ਤਕਨੀਕ ਹੈ, ਚਾਹੇ ਸਪੋਰਟਸ ਹੈ, ਚਾਹੇ ਕਿਤਾਬਾਂ ਨੇ, ਚਾਹੇ ਕੋਈ ਵੀ ਚੀਜ਼ ਹੈ। ਜੇ ਬੱਚਿਆਂ ਲਈ ਕੁਝ ਵੀ ਬਣੀ ਹੋਈ ਹੈ, ਜੇ ਬੱਚਿਆਂ ਦੇ ਭਵਿੱਖ ਲਈ ਕੁਝ ਵੀ ਬਣੀ ਹੋਈ ਹੈ, ਉਹ ਵਾਈਐਸ ਕਿਤੋਂ ਵੀ ਦੁਨੀਆ ਤੋਂ ਲੈ ਕੇ ਆਊਗਾ ਤੇ ਵਾਈਐਸ ਦੇ ਬੱਚਿਆਂ ਨੂੰ ਦਊਗਾ। ਇਸੇ ਲਈ ਮੈਂ ਸਮਝਦਾ ਕਿ ਵਾਈਐਸ ਇੰਡੀਆ 'ਚੋਂ, ਜਿੱਥੇ 10 ਲੱਖ ਤੋਂ ਵੀ ਵੱਧ ਸਕੂਲ ਨੇ ਇੰਡੀਆ 'ਚੋਂ, ਵਾਈਐਸ ਟੌਪ 50 ਸਕੂਲਾਂ 'ਚ ਆਇਆ। ਜਿਹੜੀ ਵੀ ਪਰਫਾਰਮੈਂਸ ਸਟੇਜ ਤੇ ਹੁੰਦੀਆਂ ਨੇ, ਉਹ ਸਿਰਫ ਕੋਈ ਡਾਂਸ ਡਰਾਮਾ ਨਹੀਂ ਹੈ ਸਾਡੇ ਲਈ। ਤਾਂ ਜਿਹੜੀ ਪਰਫਾਰਮੈਂਸ ਸਟੇਜ ਤੇ ਹੁੰਦੀ ਹੈ, ਉਹ ਇੱਕ ਮੈਸੇਜ ਹੈ ਜਿਹੜਾ ਕਿ ਬੱਚੇ ਲੋਕਾਂ ਨੂੰ ਵੀ ਦੇ ਰਹੇ ਹੈ ਤੇ ਉਹ ਤੋਂ ਜ਼ਿਆਦਾ ਬੱਚੇ ਖੁਦ ਵੀ ਸਿੱਖ ਰਹੇ ਹੈ। ਹੁਣ ਜਿਹੜਾ ਬੱਚਾ ਕੋਈ ਪਰਫਾਰਮ ਕਰੂਗਾ, ਚਾਹੇ ਉਹ ਕਰੂਗਾ ਕਿ ਜੀ ਪਾਣੀ ਸੇਵ ਕਰੀਏ, ਚਾਹੇ ਏਅਰ ਨੂੰ ਆਪਾਂ ਪੋਲਿਊਟ ਹੋਣ ਤੋਂ ਬਚਾਈਏ, ਉਹ ਖੁਦ ਵੀ ਤਾਂ ਆ ਯਤਨ ਕਰੂਗਾ। ਤਾਂ ਮੈਂ ਸਮਝਦਾ ਕਿ ਇੱਕ ਵਧੀਆ ਸ਼ਲਾਘਾਯੋਗ ਕਦਮ ਹੈ ਕਿ ਬੱਚਿਆਂ ਨੂੰ ਸਿਰਫ ਕਿਤਾਬਾਂ 'ਚ ਨਹੀਂ ਆਹ ਚੀਜ਼ਾਂ ਪੜ੍ਹਾਈਆਂ ਜਾਂਦੀਆਂ, ਬੱਚਿਆਂ ਨੂੰ ਸਟੇਜ ਤੇ ਵੀ ਉਹੀ ਚੀਜ਼ ਕਰਵਾਈ ਜਾਂਦੀ ਹੈ। ਕਿ ਹਰ ਫੀਲਡ 'ਚ ਜਿਹੜੇ ਨੇ ਵਾਈਐਸ ਦੇ ਬੱਚੇ ਜਿਹੜੇ ਆ ਮੈਡਲ ਲੈ ਚੁੱਕੇ ਹੈ। ਜੇ ਮੈਂ ਸਿਰਫ ਖੇਡਾਂ ਦੀ ਗੱਲ ਕਰਾਂ, ਹਾਲੇ ਤੱਕ 6600 ਤੋਂ ਵੱਧ ਬੱਚੇ ਮੈਡਲ ਲੈ ਚੁੱਕੇ, ਜਿਨ੍ਹਾਂ 'ਚ 117 ਤੋਂ ਵੱਧ ਨੈਸ਼ਨਲ ਲੈਵਲ ਦੇ ਮੈਡਲ ਨੇ, ਬੱਚੇ MUN ਚ ਕਿੰਨੀ ਮੈਡਲ ਲੈ ਚੁੱਕੇ, ਜਿਹੜੇ ਕਿ ਇੰਟਰਨੈਸ਼ਨਲ ਲੈਵਲ ਤੇ ਮੈਡਲ ਨੇ। ਬੱਚੇ ਖੇਡਾਂ 'ਚ ਵੀ ਲੈ ਚੁੱਕੇ। ਜੇ ਮੈਂ ਕਿਤਾਬਾਂ ਦੀ ਗੱਲ ਕਰਾਂ, ਹਲੇ ਤੱਕ 61 ਬੱਚੇ ਐਸੇ ਨੇ ਜਿਹੜੇ ਬੱਚਿਆਂ ਨੇ ਖੁਦ ਆਪਣੀ ਕਿਤਾਬਾਂ ਲਿਖੀਆਂ ਨੇ ਤੇ ਉਹ ਕਿਤਾਬਾਂ ਜਿਹੜੀਆਂ ਨੇ ਉਹ ਫਲਿੱਪਕਾਰਟ ਤੇ ਫੇਸਬੁੱਕ ਦੇ ਉੱਤੇ ਅਵੇਲੇਬਲ ਨੇ, ਜਾ ਕੇ ਲੈ ਸਕਦੇ ਹੋ Amazon ਤੇ।
ਕੋਈ ਬੈਚ ਵੀ ਸ਼ੁਰੂ ਕੀਤੇ ਗਏ ਹੈਗੇ ਆ ਬੱਚੇ?
ਸਰ, ਬੱਚਿਆਂ ਲਈ ਅਸੀਂ ਪਲੱਸ 1 ਪਲੱਸ 2 ਲਈ ਬਹੁਤ ਬੈਚ ਸ਼ੁਰੂ ਕੀਤੇ ਹੈ। UPSC batch ਸ਼ੁਰੂ ਕੀਤਾ ਹੈ ਉਹ ਬੱਚਿਆਂ ਦੇ ਲਈ ਜਿਹੜੇ ਅੱਗੇ ਜਾ ਕੇ IAS ਬਣਨਾ ਚਾਹੁੰਦੇ ਨੇ। ਤੇ ਮੈਂ ਸਮਝਦਾ ਪੰਜਾਬ 'ਚ ਸ਼ਾਇਦ ਇਕੱਲਾ ਹੀ ਇੱਕ ਐਸਾ ਸਕੂਲ ਹੈ ਜਿਹਨੇ UPSC batch ਜਿਹੜਾ ਹੈ ਪਲੱਸ 1 ਪਲੱਸ 2 ਸ਼ੁਰੂ ਕੀਤਾ ਹੋਇਆ ਹੈ। ਇਸੇ ਤਰ੍ਹਾਂ ਨਾਲ ਪਲੱਸ 1 ਪਲੱਸ 2 ਦੇ ਲਈ ਕਲੈਟ ਬੈਚ ਵੀ ਹੈ, CA batch ਹੈ, IIT batch ਹੈ, ਐਂਟਰਪ੍ਰੀਨਿਓਰਸ਼ਿਪ ਬੈਚ ਹੈ, ਸਾਈਕੋਲੋਜੀ ਦਾ ਬੈਚ ਹੈ। ਹਰ ਬੱਚੇ ਨੂੰ ਹਰ ਉਹ ਸੰਭਵ ਚੀਜ਼ ਜਿਹੜੀ ਕਿ ਬੱਚੇ ਲਈ ਜ਼ਰੂਰਤ ਹੈ, ਉਹ YS provide ਕਰ ਰਿਹਾ ਹੈ ਤੇ YS provide ਕਰਦਾ ਰਹੂਗਾ ਹੈ। ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ 6 ਲੱਖ ਬੱਚਿਆਂ ਚੋਂ ਦਮਨ ਜਿਹੜਾ ਸਾਡਾ ਸਟੂਡੈਂਟ ਹੈ, ਉਹ 251ਵਾਂ ਰੈਂਕ ਲੈ ਕੇ NDA 'ਚ ਭਰਤੀ ਹੋਇਆ ਤੇ ਹੁਣ ਉਹ ਦੇਸ਼ ਦੀ ਸੇਵਾ ਕਰੂਗਾ। ਦੇਖੋ, ਕੋਈ ਖੇਤਰ ਐਸਾ ਨਹੀਂ ਹੈ ਜਿਹ 'ਚ YS ਦੇ ਬੱਚਾ ਨਹੀਂ ਗਿਆ। ਤੁਸੀਂ BMC ਲੈ ਲਓ, DMC ਲੈ ਲਓ, CMC ਲੈ ਲਓ, AIIMS ਲੈ ਲਓ, ਕੋਈ ਐਸਾ ਹਸਪੀਟਲ ਨਹੀਂ ਹੋਣਾ ਜਿਹਦੇ YS ਦੇ ਡਾਕਟਰ ਉੱਥੇ ਕੰਮ ਨਹੀਂ ਕਰ ਰਹੇ। ਕੋਈ ਮਰਜ਼ੀ ਖੇਤਰ ਲੈ ਲਓ, and this is what YS has been doing for last 45 years.
Civil service ਸੇਵਾਵਾਂ ਦੇ ਵਿੱਚ ਵੀ ਤੁਹਾਡੇ ਬੱਚੇ ਗਏ ਨੇ ਸਰ?
ਸਰ, ਡਾਕਟਰ ਈਸ਼ ਸਿੰਗਲ ਜਿਹੜੇ ਨੇ ਤੇ ਡਾਕਟਰ ਗਗਨਦੀਪ ਸਿੰਗਲਾ ਦੋਨੇ ਹੀ IAS officers ਨੇ, IPS officers ਨੇ। ਉਹ ਦੋਨੇ ਹੀ YS ਦੇ ਜਿਹੜੇ ਹੈ ਸਟੂਡੈਂਟ ਰਹਿ ਚੁੱਕੇ ਨੇ। ਤੇ ਜਿਵੇਂ ਮੈਂ ਦੱਸਿਆ ਕਿ ਅਸੀਂ UPSC batch ਸ਼ੁਰੂ ਕੀਤਾ ਹੈ, ਤੁਸੀਂ ਦੇਖਿਓ ਅਗਲੇ ਆਉਣ ਵਾਲੇ 10 ਸਾਲਾਂ 'ਚ ਕਿੰਨੀ ਐਸੇ ਬੱਚੇ ਹੋਣਗੇ ਜਿਹੜੇ ਸਿਵਲ ਸਰਵਿਸਿਜ਼ ਇੱਥੋਂ YS ਦੇ ਬੱਚੇ ਕਰੈਕ ਕਰਨਗੇ।
ਮੇਰਾ ਜੀ ਨਾਮ ਡਾਕਟਰ ਮਨਦੀਪ ਕੌਰ ਹੈ।
ਤੁਸੀਂ ਇਹ ਡਾਕਟਰ
ਹਾਂਜੀ, ਮੇਰਾ ਬੇਟਾ ਸ਼ਹਿਬਾਜ਼ ਸਿੰਘ 5th ਏ ਕਲਾਸ ਦੇ ਵਿੱਚੋਂ ਪੜ੍ਹ ਰਿਹਾ ਜੀ।
ਤੁਸੀਂ ਆਪਣੇ ਬੱਚੇ ਨੂੰ ਇੱਥੇ YPS ਦੇ ਵਿੱਚ ਦਾਖਲ ਕਰਵਾਇਆ ਜਦੋਂ, ਤਾਂ ਕੀ ਦੇਖ ਕੇ ਤੁਹਾਨੂੰ ਲੱਗਿਆ ਕਿ ਦਾਖਲ ਕਰਵਾਉਣਾ ਚਾਹੀਦਾ ਬੱਚੇ?
ਜਦੋਂ ਮੈਂ ਆਪਣੇ ਬੇਟੇ ਦੀ ਗੱਲ ਕਰਾਂ ਜੀ, ਮੈਂ ਫਸਟ ਦੇ ਵਿੱਚ ਇੱਥੇ ਬੱਚਾ ਅਸੀਂ ਲਗਾਇਆ ਸੀਗਾ ਤੇ ਉਹ ਬੱਚੇ ਦੇ ਵਿੱਚ ਕੌਨਫੀਡੈਂਸ ਬਹੁਤ ਘੱਟ ਸੀਗਾ। ਜਿੱਥੇ ਅਸੀਂ ਉਹਨੂੰ ਪਹਿਲਾਂ ਲਗਾਇਆ ਹੋਇਆ ਸੀ, ਉੱਥੇ ਐਕਟੀਵਿਟੀਜ਼ ਵੀ ਘੱਟ ਹੁੰਦੀਆਂ ਸੀਗੀਆਂ ਤੇ ਬੱਚੇ ਦੇ ਵਿੱਚ ਕੌਨਫੀਡੈਂਸ ਨਹੀਂ ਸੀ, ਕਿਸੇ ਨਾਲ ਪਰਸਨ ਨਾਲ ਗੱਲ ਕਰਨ ਦੇ ਵਿੱਚ ਉਹਨੂੰ ਦਿੱਕਤ ਆਉਂਦੀ ਸੀਗੀ। ਤਾਂ ਜਿੰਨਾ ਕੁ ਅਸੀਂ YSP ਦਾ ਸੁਣਿਆ ਸੀਗਾ ਕਿ ਬੱਚਾ ਜਿਹੜਾ ਹੈਗਾ ਇੱਥੇ ਆ ਕੇ ਕੌਨਫੀਡੈਂਟ ਹੋ ਜਾਂਦਾ, ਤਾਂ 4-5 ਸਾਲਾਂ ਦੇ ਵਿੱਚ ਇਹ ਚੀਜ਼ ਅਸੀਂ ਨੋਟ ਕੀਤੀ ਆ ਕਿ ਮੇਰੇ ਬੱਚੇ ਦੇ ਵਿੱਚ ਬਹੁਤ ਜ਼ਿਆਦਾ ਕੌਨਫੀਡੈਂਸ ਆ ਗਿਆ। ਹੁਣ ਉਹ ਸਟੇਜ ਤੇ ਗੱਲ ਕਰਨ ਦੇ ਵਿੱਚ ਜਾਂ 10 ਬੰਦਿਆਂ ਦੇ ਵਿੱਚ ਵੀ ਗੱਲ ਕਰਨ ਦੇ ਵਿੱਚ ਉਹਨੂੰ ਕੋਈ ਦਿੱਕਤ ਨਹੀਂ ਆਉਂਦੀ। ਤੇ ਮੈਂ ਚਾਹੁੰਦੀ ਹਾਂ ਕਿ ਅਸੀਂ ਖੁਦ ਵੀ ਅਸੀਂ ਵਰਕਿੰਗ ਆ ਦੋਨੋਂ ਜਾਣੇ, ਤਾਂ ਸਾਨੂੰ ਇਹ ਹੁੰਦਾ ਕਿ ਬੱਚਾ ਜਿਹੜਾ ਹੈਗਾ ਉਹਦੇ ਵਿੱਚ ਗੱਲ ਕਰਨ ਲਈ ਕੌਨਫੀਡੈਂਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਤੁਹਾਡੇ ਆਲੇ ਦੁਆਲੇ ਜਾਂ ਹੋਰ ਕੀ ਸੁਜੈਸ਼ਨ ਦੇਣਾ ਚਾਹੋਗੇ ਜਿਨ੍ਹਾਂ ਦੇ ਬੱਚੇ ਕਿਤੇ ਹੋਰ ਨੇ ਜਾਂ ਨਿਊ ਬੋਰਨ ਨੇ?
ਨਹੀਂ, ਮੈਨੂੰ ਲੱਗਦਾ ਕਿ YSP ਦੇ ਵਿੱਚ ਬੱਚਿਆਂ ਨੂੰ ਲਗਾਉਣਾ ਚਾਹੀਦਾ। ਇਹਦੇ ਨਾਲ ਇਹ ਹੈ ਕਿ ਬੱਚੇ ਦਾ ਸਟੇਜ ਤੇ ਬਹੁਤ ਜ਼ਿਆਦਾ ਐਕਸਪੋਜ਼ਰ ਆਉਂਦਾ ਕਿ ਜੇਕਰ ਬੱਚਾ ਸਟੇਜ ਤੇ ਚੜੂਗਾ, ਉਹਦੇ ਵਿੱਚ ਗੱਲ ਕਰਨ ਦੀ ਹਿੰਮਤ ਹੋਊਗੀ, ਤਾਂ ਉਹ ਜਦੋਂ ਬੱਚੇ ਦੇ ਵਿੱਚ ਜ਼ਿਆਦਾ ਐਕਟੀਵਿਟੀਜ਼ ਦੇ ਵਿੱਚ ਬੱਚਾ ਪਾਰਟੀਸਪੇਟ ਕਰੂਗਾ, ਤਾਂ ਖੁਦ ਬੱਚਾ ਆਪਣੇ ਆਪ ਦੇ ਵਿੱਚ ਕੌਨਫੀਡੈਂਟ ਮਹਿਸੂਸ ਕਰੂਗਾ। ਜਦੋਂ ਬੱਚੇ ਦੇ ਵਿੱਚ ਕੌਨਫੀਡੈਂਸ ਆ ਗਿਆ, ਤਾਂ ਮੈਨੂੰ ਲੱਗਦਾ ਕੋਈ ਵੀ ਚੀਜ਼ ਇਸ ਤਰ੍ਹਾਂ ਦੀ ਨਹੀਂ ਜਿਹੜਾ ਬੱਚਾ ਕਰ ਨਹੀਂ ਸਕਦਾ ਹੈ।
ਇਹ ਸਕੂਲ ਵਰੁਣ ਸਰ ਦੀ ਲੀਡਰਸ਼ਿਪ ਦੇ ਅੰਡਰ ਬਹੁਤ ਲੰਬੇ ਸਮੇਂ ਤੋਂ ਇੱਕ ਬਹੁਤ ਹੀ ਵਧੀਆ ਰੋਲ ਪੂਰੇ ਸਾਰੇ ਬੱਚੇ ਨਿਭਾ ਰਹੇ ਨੇ, ਜੋ ਅਸੀਂ ਪਿਛਲੇ 40 ਸਾਲਾਂ ਤੋਂ ਦੇਖ ਰਹੇ ਹਾਂ ਵੀ ਇਹ ਸਕੂਲ ਨਾ ਸਿਰਫ ਇਕੱਲੇ ਆਪ ਦਾ ਨਾਮ ਤੇ ਪਰ ਸਾਡੇ ਏਰੀਆ ਦਾ ਨਾਮ ਵੀ ਬਹੁਤ ਵੱਡੇ ਲੈਵਲ ਤੇ ਲੈ ਕੇ ਆ ਰਿਹਾ ਹੈਗਾ। ਅੱਜ ਜਦੋਂ ਅਸੀਂ ਇੱਥੇ ਆਏ ਤੇ ਦੇਖਿਆ ਬੱਚੇ ਹਵਾ, ਪਾਣੀ ਤੇ ਗਾਰਬੇਜ ਦੇ ਉੱਪਰ ਗੱਲਾਂ ਕਰ ਰਹੇ ਨੇ, ਛੋਟੇ ਛੋਟੇ ਬੱਚੇ। ਤਾਂ ਇਦਾਂ ਦੇ ਮੈਸੇਜ ਹਰ ਸਕੂਲ ਨੂੰ ਦੇਣੇ ਚਾਹੀਦੇ ਨੇ। ਨਾਲ ਹੀ ਜਿਵੇਂ ਦੇਖਿਆ ਅਸੀਂ ਵੀ ਜਿਵੇਂ ਵੀ ਬੱਚੇ ਵੀ ਪੜ੍ਹਾਈ ਦੇ ਵਿੱਚ, ਗੇਮਸ ਦੇ ਵਿੱਚ ਤੇ ਨਾਲ ਨਾਲ ਸੋਸ਼ਲ ਐਕਟੀਵਿਟੀਜ਼ ਦੇ ਵਿੱਚ ਵੀ ਆਪਣੇ ਆਪ ਨੂੰ ਪੂਰਨ ਕਰ ਰਹੇ ਨੇ ਤੇ ਆਪਣੇ ਸਮਾਜ ਵਾਸਤੇ ਚੰਗਾ ਕਰ ਰਹੇ ਨੇ, ਤਾਂ ਇਹ ਵਾਈਐਸ ਸਕੂਲ ਇਸ ਦੇ ਲਈ ਵਧਾਈ ਦੇ ਪਾਤਰ ਹੈ।
ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਰਮਜੀਤ ਕੌਰ ਹੈ। ਮੈਂ ਬਰਨਾਲੇ ਦੀ ਰਹਿਣ ਵਾਲੀ ਹਾਂ। ਮੇਰੇ ਦੋਨੇ ਬੱਚੇ ਵਾਈਐਸ ਸਕੂਲ 'ਚ ਪੜ੍ਹਦੇ ਹਨ ਤੇ ਵਾਈਐਸ ਸਕੂਲ ਦੀ ਪਰਫਾਰਮੈਂਸ ਬਹੁਤ ਵਧੀਆ, ਬੱਚੇ 'ਚ ਕੌਨਫੀਡੈਂਸ ਆਉਂਦਾ, ਸਟੱਡੀ ਲੈਵਲ ਵੀ ਬਹੁਤ ਵਧੀਆ ਹੈਗਾ। ਤੁਸੀਂ ਵੀ ਆਪਣੇ ਬੱਚੇ ਨੂੰ ਵਾਈਐਸ 'ਚ ਲੈ ਕੇ ਆਓ, ਹਮੇਸ਼ਾ ਦੋ ਕਦਮ ਆਗੇ। Thank you.
Thank you.